ਤਾਰਨ ਤਾਰਨ ਦੇ ਐਸਐਸਪੀ ਅਬ ਮੈਨੂ ਰਾਣਾ ਨੇ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਪਿਛਲੇ ਕੁਝ ਦਿਨੀ ਕਸਬਾ ਪਿੱਖੀ ਵਿੰਡ ਵਿਖੇ ਸ਼ਹੀਦ ਬਲਵਿੰਦਰ ਦੇ ਪੁੱਤਰ ਗਗਨਦੀਪ ਉੱਪਰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਇਹ ਵਾਰਦਾਤ ਉਸ ਸਮੇਂ ਹੋਈ ਜਦ ਗਗਨਦੀਪ ਮੈਡੀਕਲ ਸਟੋਰ ਤੋਂ ਦਵਾਈ ਲੈ ਕੇ ਵਾਪਸ ਆ ਰਿਹਾ ਸੀ ਸੀਸੀਟੀਵੀ ਕੈਮਰੇ ਦੀ ਮਦਦ ਨਾਲ ਤਿੰਨ ਵਿਅਕਤੀਆਂ ਦੀ ਪਛਾਣ ਕੀਤੀ ਗਈ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ 'ਤੇ ਇਹਨਾਂ ਨੂੰ ਕਾਬੂ ਕਰਕੇ ਇਹਨਾਂ ਦੇ ਕੋਲੋਂ ਇੱਕ ਪਿਸਤੌਲ ਇੱਕ ਮੈਗਜ਼ੀਨ ਅਤੇ ਵਰਨਾ ਕਾਰ ਬਰਾਮਦ ਕੀਤੀ ਹੈ ਤਕਰੀਬਨ ਸ਼ਾਮ ਦੇ ਪੌਣੇ 5 ਵਜੇ ਦੇ ਕਰੀਬ ਜਿਹੜੇ ਆਪਣੇ ਸ਼ਹੀਦ ਬਲਵਿੰਦਰ ਸਿੰਘ ਕਮਰੇਡ ਹੈ ਉਹਨਾਂ ਦੇ ਮੁੰਡਾ ਗਗਨਦੀਪ ਉਸਤੇ ਇੱਕ ਜਾਨਲੇਵਾ ਹਮਲੇ ਹੋਣ ਦੀ ਇਨਫੋਰਮੇਸ਼ਨ ਆਈ ਸੀਗੀ ਜਿਹਦੇ ਤਹਿਤ ਥਾਣੇ ਵਿਕੀਵਿੰਡ ਦੀ ਪੁਲਿਸ ਨੇ 48/25 ਜਿਹੜਾ ਮੁਕੱਦਮਾ ਰਜਿਸਟਰ ਕੀਤਾ ਸੀਗਾ ਥਾਣੇ ਵਿਕੀਵਿੰਡ ਉਰੀ ਦੇ ਕੰਮ ਕਰਦੇ ਹੋਏ ਸਾਡੇ ਥਾਣੇ ਵਿਕੀਵਿੰਡ ਦੀ ਟੀਮ ਨੇ ਸੀਆਈ ਦੀ ਟੀਮ ਨੇ ਬੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਜਿਹੜਾ ਉਹਦੇ ਵਿੱਚ ਮੁੱਖ ਦੋਸ਼ੀ ਸੀਗਾ ਤੇ ਉਹਦੇ ਜਿਹੜੇ ਦੋ ਹੋਰ ਸਾਥੀ ਸੀਗੇ ਉਹਨਾਂ ਨੂੰ ਆਇਡੈਂਟੀਫਾਈ ਕਰਨ ਚ ਸਫਲਤਾ ਹਾਸਿਲ ਕੀਤੀ ਤੇ ਜਿਹੜੇ ਇਹਦੇ ਵਿੱਚ ਮੇਨ ਸ਼ੂਟਰ ਸੀਗਾ ਜਿਹਦਾ ਨਾਮ ਰਾਜਵੀਰ ਸਿੰਘ ਉਰਫ ਰਾਜਾ ਜਿਹੜਾ ਕਿ ਵਿੱਕੀਵਿੰਡ ਦਾ ਹੀ ਰਹਿਣ ਵਾਲਾ ਹੈ ਉਹਨੂੰ ਸਮੇਤ ਜਿਹੜਾ ਅਸਲਾ ਨਾਜਾਇਜ਼ 30 ਬੋਰ ਦਾ ਪਿਸਤਲ ਸੀਗਾ ਉਹਦੇ ਸਮੇਤ ਉਹਨੂੰ ਗ੍ਰਿਫਤਾਰ ਕੀਤਾ ਹੈ ਇਦੇ ਵਿੱਚ ਗੱਲ ਇਹ ਨਿਕਲ ਕੇ ਆਈ ਹੈ ਕਿ ਬਈ ਇਹਨਾਂ ਦਾ ਜਿਹੜਾ ਆਪਸੀ ਪਹਿਲੇ ਪਹਿਲਾ ਦੋਸਤੀ ਵੀ ਸੀਗੀ ਤੇ ਮੁੜ ਕੇ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਅਨਬੰਦ ਹੋ ਗਈ ਤੇ ਇਹ ਇਹਨਾਂ ਦੀ ਦੁਸ਼ਮਣੀ ਆਪਸ ਵਿੱਚ ਹੋ ਗਈ ਸੀਗੀ। ਉਸੇ ਵਜ੍ਹਾ ਰஞ்சிਸ਼ ਦੇ ਤਹਿਤ ਇਹਨੇ ਉਹਨੂੰ ਉੱਥੇ ਡੱਕ ਕੇ ਤੇ ਇਹ ਜਿਹੜੀ ਗੱਡੀ ਤੇ ਜਿਹੜੀ ਫਾਇਰ ਕੀਤਾ ਸੀਗਾ। ਜਿਹੜਾ ਇਹ ਦੋਸ਼ੀ ਹੈ ਇਸਤੇ ਪਹਿਲਾਂ ਵੀ 12/25 ਇਸ ਸਾਲ ਦਾ ਇੱਕ ਮੁਕੱਦਮਾ ਦਰਜਾ ਥਾਣੇ ਬਕੀਵੰਡੀ ਉਹ ਵੀ 307 ਆਮ ਸਰਕ ਦਾ ਪਰਚਾ ਦਰਜ ਹੈ। ਉਹਦੇ ਉਹਦੇ ਵਿੱਚ ਵੀ ਲੋੜਿੰਦਾ ਸੀਗਾ ਤੇ ਉਹਦੇ ਵਿੱਚ ਵੀ ਦੀ ਗ੍ਰਿਫਤਾਰੀ ਪਾਈ ਪਾਈ ਜਾਵੇਗੀ। ਬਾਕੀ ਦੋ ਦੀ ਪਛਾਣ ਹੋ ਗਈ ਹੈ ਜੀ ਉਹਨਾਂ ਦੇ ਮਗਰ ਅਸੀਂ ਲੱਗੇ ਹੋਏ ਹਾਂ ਫਿਲਹਾਲ ਜਿਹੜੇ ਤਫਤੀਸ਼ ਦੇ ਚੱਕਰ ਤੁਹਾਨੂੰ ਨਾਮ ਦੱਸ ਨਹੀਂ ਸਕਦੇ ਤੇ ਗ੍ਰਿਫਤਾਰ ਕਰਕੇ ਉਹਨਾਂ ਦਾ ਵੀ ਤੁਹਾਡੇ ਨਾਲ ਵਕਫੇ ਤੌਰ ਤੇ ਪ੍ਰੈਸ ਨੂੰ ਜਿਹੜਾ ਸਾਂਝਾ ਕੀਤਾ ਜਾਵੇਗਾ। ਹਾਂਜੀ ਸਿਰਫ ਸਿਰਫ ਰੰਜਿਸ਼ ਕਰਕੇ ਹੀ ਸੀਗਾ ਜੀ ਇਹਦੇ ਵਿੱਚ ਹੋਰ ਕਿਸੇ ਵੀ ਤਰ੍ਹਾਂ ਦਾ ਕੋਈ ਐਂਗਲ ਜਿਹੜਾ ਕਹਿ ਲਈਏ ਕੋਈ ਗੈਂਗਸਟਰ ਐਂਗਲ ਜਾਂ ਉਸ ਤਰੀਕੇ ਦੀ ਕੋਈ ਵੀ ਗਲਬਾਤ ਨਹੀਂ ਸੀਗੀ ਇੱਕ ਨਿੱਜੀ ਅ ਨਿੱਜੀ ਤੌਰ ਤੇ ਇਹਨਾਂ ਦੀ ਦੁਸ਼ਮਣੀ ਹੋਣ ਕਰਕੇ ਵਾਰਦਾਤਾਂ ਮੋ ਜਾਂਦੇ ਤਾ ਗਿਆ ਸੀ ਵੇਖੋ ਜੀ ਜਦੋਂ ਪਹਿਲਾਂ ਉਹਨਾਂ ਨੂੰ ਨਹੀਂ ਪਤਾ ਸੀਗਾ ਉਦੋਂ ਉਹਨਾਂ ਨੂੰ ਲੱਗਦਾ ਹੋਣਾ ਹੈ ਕਿ ਬਈ ਕੋਈ ਹੋਰ ਐਂਗਲ ਨਾ ਹੋਵੇ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈ